ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਆਪਣੇ ਗ੍ਰਹਿ ਵਿਖੇ ਧੀਆਂ ਦੀ ਲੋਹੜੀ ਮਨਾਈ ਅਤੇ ਗਰੀਬ ਲੋਕਾਂ ਨੂੰ ਕੰਬਲ ਵੰਡੇ। ਇਸ ਮੌਕੇ ਉਹਨਾਂ ਲੋਹੜੀ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਿਆਂ ਇਸ ਨੂੰ ਭਾਈਚਾਰਕ ਸਾਂਝ ਦਾ ਪ੍ਰਤੀਕ ਆਖਦਿਆਂ ਕਿਹਾ ਕਿ ਸਾਨੂੰ ਮੁੰਡਿਆਂ ਵਾਂਗੂ ਧੀਆਂ ਦੀ ਲੋਹੜੀ ਮਨਾ ਕੇ ਸਮੁੱਚੀ ਔਰਤ ਜਾਤੀ ਦਾ ਸਤਿਕਾਰ ਵਧਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਵੀ ਜਿੱਥੇ ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਉੱਥੇ ਹੀ ਅੱਤ ਦੀ ਸਰਦੀ ਨੂੰ ਦੇਖਦੇ ਹੋਏ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਨੂੰ ਗਰਮ ਕੰਬਲ ਵੀ ਵੰਡੇ ਗਏ ਹਨ। ਇਸ ਮੌਕੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ, ਪੀਏ ਰਣਜੀਤ ਸਿੰਘ ਸੈਣੀ, ਸਰਬਜੀਤ ਸਿੰਘ ਸੈਣੀ, ਦਲਜੀਤ ਕੌਰ, ਕਰਨ ਨਚਾਲ, ਤਜਿੰਦਰ ਸਿੰਘ ਮਿੱਠੂ, ਬਿੱਟੂ ਮੁੰਡੀਆਂ, ਅਰਵਿੰਦਰ ਸਿੰਘ ਜੌਲੀ, ਹਰਦੇਵ ਸਿੰਘ ਸੋਢੀ, ਹਰਪ੍ਰੀਤ ਕੌਰ ਗਰੇਵਾਲ, ਬੱਬੂ ਮੁੰਡੀਆਂ, ਅਮਨ ਕਾਂਸਲ, ਅਮਨ ਚੰਡੋਕ ਅਤੇ ਹੋਰ ਹਾਜ਼ਰ ਸਨ।
ਕੀ ਕਹਿਣਾ ਚਾਹੁੰਦਾ ਤੁਹਾਡਾ?
ਸਭ ਤੋਂ ਪਹਿਲਾਂ ਪੂਰੇ ਹਲਕਾ ਸਾਹਨੇਵਾਲ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਭਰ 'ਚ ਵਸਦੇ ਪੰਜਾਬੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸੋ ਅੱਜ ਇਹ ਲੋਹੜੀ ਆਪਣੇ ਲੋੜਵੰਦ ਪਰਿਵਾਰਾਂ ਨੂੰ, ਹਲਕੇ ਦੇ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ ਨਾਲ ਲੈ ਕੇ ਮਨਾਈ ਜਾ ਰਹੀ ਹੈ। ਸੋ ਜਿੰਨੀ ਕੁ ਅ, ਕੋਸ਼ਿਸ਼ ਕੀਤੀ ਹੈ ਕਿ ਥ- ਜਿੰਨੀ ਠੰਡ ਬਹੁਤ ਜ਼ਿਆਦਾ ਪਈ ਹੈ, ਥੋੜ੍ਹੀ ਜਿਹੀ ਕੰਬਲ ਤੇ ਨਾਲ ਲੋਹੜੀ ਦਾ ਸਮਾਨ ਦੇ ਕੇ ਸਾਰੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਇਹ ਅੱਜ ਆਪਾਂ ਲੋਹੜੀ ਮਨਾ ਰਹੇ ਹਾਂ, ਕਿਉਂਕਿ ਕਹਿੰਦੇ ਹੁੰਦੇ ਆ ਕਿ ਹਲਕਾ ਮੇਰਾ, ਹਲਕਾ ਮੇਰਾ ਪਰਿਵਾਰ, ਪਰ ਆਪਣਾ ਪਰਿਵਾਰ ਅੱਜ ਲੱਗ ਰਿਹਾ ਕਿ ਜੇ ਮੈਂ ਆਪਣੇ ਅੱਜ ਪਰਿਵਾਰ ਨਾਲ ਲੋਹੜੀ ਮਨਾ ਰਿਹਾ ਤੇ ਵਾਕਈ ਇਹ ਜਿਹੜਾ ਮੈਂ ਹਲਕੇ ਦੇ ਲੋਕ ਆ, ਗਰੀਬ ਲੋਕ ਆ, ਲੋੜਵੰਦ ਲੋਕ ਆ, ਇਹੀ ਮੇਰਾ ਪਰਿਵਾਰ ਹੈ। ਇਹਨਾਂ ਦੇ ਨਾਲ ਜੇ ਇਹਨਾਂ ਨੇ ਮੈਨੂੰ ਸੇਵਾ ਬਖਸ਼ੀ ਆ ਤੇ ਇਹਨਾਂ ਨੂੰ ਨਾਲ ਲੈ ਕੇ ਹੀ ਹਰ ਖੁਸ਼ੀ ਸਾਂਝੀ ਕੀਤੀ ਜਾਵੇ। ਸੋ ਅੱਜ ਸਾਰਿਆਂ ਨੂੰ ਇਕੱਠੇ ਕਰਕੇ, ਸਾਰਿਆਂ ਨੂੰ ਨਾਲ ਲੈ ਕੇ, ਹਲਕਾ ਸਾਹਨੇਵਾਲ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ, ਇਹ ਸਾਰੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਲੋਹੜੀ ਮਨਾ ਰਹੇ ਹਾਂ। ਸੋ ਬਹੁਤ ਖੁਸ਼ੀ ਆ ਔਰ ਦੁਬਾਰਾ ਫਿਰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੱਥੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਜਾ ਰਹੇ ਆ, ਇਹ ਜਿਹੜੀ ਲੋਹੜੀ ਆ, ਆਉਂਦੀ ਲੋਹੜੀ ਜਿਹੜੀ ਆ, ਪੰਜਾਬ ਰੰਗਲਾ ਪੰਜਾਬ ਹੋਵੇ। ਜਿਹੜੀ ਵੀ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਉਹ ਜਲਦੀ ਪੂਰਾ ਹੋਵੇ।